ਮੈਂ ਕਿਹਾ ਜੇ ਕੋਈ ਮੈਂ ਗੱਲ ਕਰਨੀ ਹੈ ਨਾ ਤੇ ਤੁਸੀਂ ਹਰ ਵੇਲੇ ਮੈਨੂੰ ਝੂਠੀਆਂ ਕਰ ਦਿੰਦੇ ਜੇ।
ਹੂੰ
ਜੇ ਹੁਣ ਉਹ ਸੱਚੀ ਹੀ ਤੇ ਕੱਲ ਉਹਨੂੰ ਕਿਹਾ ਹੱਥ ਆਣ ਕੇ ਗੱਲ ਕਰ, ਤੇ ਕੀਤੀ ਕਿਉਂ ਨਹੀਂ ਫਿਰ ਉਹਨੇ?
ਹੁਣ ਕੀ ਹੋ ਗਿਆ ਵਾ?
ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਧਾਰਾਂ ਕੱਢਾਂ ਮੈਂ ਹੈਂ, ਜੇ ਕੋਈ ਹੋਰ ਮਾਲ ਡੰਗਰ ਨੂੰ ਕਈ ਵਾਰੀ ਪਾਣੀ ਵੀ ਡਾਉਣਾ ਪੈ ਜਾਂਦਾ। ਇਹ ਆਉਂਦੀ ਆ, ਅੱਧਾ ਦੁੱਧ ਮਨੀ ਅੱਧਿਓਂ ਜ਼ਿਆਦਾ ਲੈ ਜਾਂਦੀ ਆ, ਛੱਡਦੀ ਕੱਖ ਨੀ ਗੀ। ਤੇ ਫਿਰ ਮੈਂ ਮਗਰ ਜੀਆਂ ਦਾ ਕਿੱਦਾਂ ਭੁਗਤਾਵਾਂ? ਕੋਈ ਨਾ ਕੋਈ ਆਏ ਗਏ ਵਾਲਾ ਘਰ।
ਉਹ ਕੱਲ ਇਹਨਾਂ ਨੇ ਰੋਇਆ ਤਾਂ ਇਹ ਜਾਣ ਨੂੰ, ਮਨਜਿੰਦਰ ਨੂੰ ਕਿਹਾ ਜਾ ਲਿਆ ਇਹਨਾਂ ਨੂੰ ਬਹਿ ਕੇ ਤੇ ਮੁਕਾਈਏ ਅੱਜ ਜੋ ਵੀ ਹੈ।
ਆਹੋ, ਤੇ ਹੁਣ ਵੀ ਫਿਰ ਮੈਂ ਝੂਠੀ ਆ?
ਆਇਆ ਹੀ ਨਹੀਂ ਮੁੜ ਕੇ ਉਹਨੂੰ ਲੈ ਕੇ।
ਹੁਣ ਦੱਸੋ।
ਨਹੀਂ ਹੁਣ ਧਾਰ ਧੂਰ ਵੱਲ ਜਾਂਦੀ ਨਹੀਂ, ਤੂੰ ਹੀ ਕੱਢਦੀ ਆ,
ਨਾ ਮੱਝਾਂ ਵੱਲ ਜਾਂਦੀ ਆ, ਨਾ ਕਿਸੇ ਡੰਗਰ ਨੂੰ ਪਾਣੀ ਡਾਉਣ ਵੱਲ ਜਾਂਦੀ ਆ, ਤੇ ਦੁੱਧ ਜਿਹੜਾ ਵਾ ਨਾ ਉਹ ਥੋੜਾ ਜਿਹਾ ਮੇਰੇ ਜੋਗਾ ਛੱਡ ਜਾਂਦੀ, ਬਾਕੀ ਸਾਰਾ ਡੋਲ ਚ ਪਾ ਕੇ ਲੈ ਜਾਂਦੀ ਆ।
ਦੁੱਧ ਲੈ ਜਾਂਦੀ ਆ।
ਦੱਸ ਮੈਂ ਕੀ ਕਰਾਂ?
ਚੱਲ ਤੂੰ ਉੱਚੀ ਨਾ ਬੋਲ, ਜਾ ਆਪਣਾ ਕੰਮ ਕਰ, ਮੈਂ ਕਰਦਾ ਗੱਲ।
ਬਸ ਠੀਕ ਆ, ਰੋਕ ਕੇ ਗੱਲ ਸੁਣੋ, ਮੈਨੂੰ ਹੀ ਬਸ ਤੁਸੀਂ ਝੂਠੀ ਕਿਹਾ ਕਰੋ। ਤੁਸੀਂ ਤਾਂ ਇੰਜ ਕਰਦੇ ਜਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ।
ਉਹ ਬਾਬਾ ਮੈਂ ਤੈਨੂੰ ਕਿੱਥੇ ਝੂਠੀ ਕਿਹਾ ਵਾ, ਮੈਂ ਕਰਦਾ ਉਹਦੇ ਨਾਲ ਗੱਲ।
ਗੱਲ ਕਰਨੀ ਹੁੰਦੀ ਤੇ ਉਦੋਂ ਦੀ ਕਿਸੇ ਪਾਸੇ ਨਾ ਲੱਗਦੀ।
ਮੈਂ ਤੇ ਆਪ ਕਹਿਣਾ ਸਿਆਪਾ ਮੁੱਕੇ, ਮੁੰਡੇ ਨਾਲ ਕਿਤੇ ਲੜ ਕੇ ਮਰ ਜਾਣ ਦੋਵੇਂ ਜਾਣੇ, ਲੜਾਈ ਨਾਲੋਂ ਵੱਖ ਹੋਣਾ ਚੰਗਾ।
ਮੁੰਡਿਆਂ ਨੇ ਲੜ ਕੇ ਮਰ ਜਾਣਾ। ਇਹਦੀ ਤੇ ਜ਼ਬਾਨ ਐਡੀ ਆ।
ਉਹ ਚੱਲ ਜਾ ਬਾਬਾ, ਕਰ ਲੈਣਾ ਮੈਂ ਗੱਲ। ਮੁਕਾ ਉਹ ਮੁਕਾ ਦਿੰਦੇ ਅੱਜ ਹੀ।
ਮੇਰੀ ਸੁਣ ਲਓ ਗੱਲ, ਮੈਂ ਰੋਜ਼ ਰੋਜ਼ ਦਾ ਜੱਬ ਮੁਕਾਓ, ਮੈਨੂੰ ਨਹੀਂ ਪਤਾ ਹੈਗਾ। ਮੈਂ ਰੋਜ਼ ਜਾਂਦੀ ਆ, ਇਹ ਸਵਾਣੀ ਆਣ ਕੇ ਡੋਲ ਭਰ ਕੇ ਜਦੋਂ ਖੜਦੀ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜਦੋਂ ਹੱਥ ਨਹੀਂ ਲਾਉਣਾ ਤੇ ਚੀਜ਼ਾਂ ਕਿਉਂ ਖੜਦੀ ਹੈ ਫਿਰ?
ਬਸ ਠੰਡੀ ਰਹਿ ਕੇ ਗੱਲ ਕਰ ਲਾ, ਗੁਆਂਢੀਆਂ ਨੂੰ ਕੁਛ ਸੁਣਾਉਣੀ ਆ।
ਗਵਾਂਢੀਆਂ ਨੂੰ ਸੁਣੀ, ਜਦੋਂ ਲੋਕੀ ਅੱਗੇ ਸੁਣਦੇ ਉਦੋਂ ਨਹੀਂ, ਜਦੋਂ ਮੈਂ ਗੱਲ ਕਰਾਂ ਤਾਂ ਗੁਆਂਢੀ ਸੁਣਦੇ ਨੇ।
ਉਹ ਚੱਲ ਜਾ, ਜਾ ਕੇ ਨਾ ਅੰਦਰ ਰੈਸਟ ਕਰ ਘੜੀ, ਕੋਈ ਗੱਲ ਨਹੀਂ, ਬੁਲਾਉਣਾ ਮੈਨੂੰ ਨਾ ਮੁਕਾ ਲੈਨੇ ਸਾਰਾ ਕੁਛ।
ਬਸ ਮੈਂ ਨਹੀਂ ਜਾਣਾ, ਜਾਓ ਤੁਸੀਂ ਚੱਲ ਜਾਓ। ਤੁਹਾਨੂੰ ਤਾਂ ਉਹਦਾ ਡਰ ਹੋਊਗਾ, ਮੈਨੂੰ ਨਹੀਂ ਉਹਦਾ ਡਰ ਹੈਗਾ। ਸਾਰੀ ਉਮਰ ਕੱਢ ਛੱਡੀ ਆ, ਡਰ ਡਰ ਕੇ ਹੀ ਕੱਢ ਛੱਡੀ ਆ। ਪਤਾ ਨਹੀਂ ਵੀ ਕਿਹੜੀ ਗੱਲੋਂ ਇਹਨੂੰ ਡਰ ਏਡਾ ਆਉਂਦਾ ਵਾ। ਜਿੱਦਾਂ ਉਹਦੇ ਵੱਲ ਜਾਣਾ, ਇਹਨੂੰ ਪੈਰ ਨਹੀਂ ਪੁੱਟਿਆ ਜਾਂਦਾ, ਉੱਥੋਂ ਹੀ ਮੁੜਦਾ ਪਿੱਛੇ ਨੂੰ, ਕੋਈ ਗੱਲ ਨਾ ਕੀਤੀ ਜਾਏ। ਤਾਂ ਹੀ ਤਾਂ ਜੁੱਤੀਆਂ ਡਈ ਆ ਮਾਰਨ। ਖਾਈ ਜਾਓ ਤੁਸੀਂ, ਨਾਲ ਹੀ ਮੈਨੂੰ ਖਵਾਲਣ ਡਏ ਜੀ।
ਨਾ ਕਿਸੇ ਨੂੰ ਪੱਠੇ ਦੱਥੇ ਦਾ ਫਿਕਰ, ਨਾ ਗੱਲ ਨਾ ਬਾਤ। ਉਹ ਮਨਜਿੰਦਰ ਮੇਰੀ ਗੱਲ ਸੁਣ ਯਾਰ, ਜਦੋਂ ਤੁਹਾਨੂੰ ਕਿਹਾ ਸੀ ਕੱਲ ਵੀ ਹੋਈਏ ਵੱਖ, ਆਓ ਨਿਬੇੜੋ ਕੰਮ, ਤੇ ਉਹਨੂੰ ਲੈ ਕੇ ਕਿਉਂ ਨਹੀਂ ਆਇਆ ਜੀਵਨ ਨੂੰ ਤੂੰ ਕੱਲ ਦਾ?
ਹਾਂਜੀ। ਉਹ ਗਿਆ ਤੇ ਮੈਂ ਸੱਦਣ ਸੀ ਤੇ ਭਰਨ ਉਹਦਾ ਬੀਪੀ ਦੇ ਵਿੱਚ ਥੋੜਾ ਵਧਿਆ ਸੀ, ਅਰੇ ਪਾਣੀ ਟੈਨਸ਼ਨ ਲੈਣ ਦੀ ਆਡੂ ਉਡੂ ਹੁੰਦੀ ਅਰੇ ਇਹੋ ਜਿਹੀ ਗੱਲਬਾਤ ਦੱਸਣ ਦੀ ਸੀ।
ਅੱਛਾ, ਬਹੁਤ ਉਹਨੂੰ ਟੈਨਸ਼ਨ ਅੱਡ ਹੋਣ ਦੀ, ਮੁੰਡਿਆਂ ਨੂੰ ਲੜਾ ਕੇ ਮਰਵਾ ਦੇਣ ਲੱਗੀ। ਉਹ ਆਪੋ ਚ ਕੁੰਡੇ ਬੋਲਦੇ ਨਹੀਂ, ਨਾ ਕੋਈ ਪੱਠੇ ਦੱਥੇ ਦਾ ਕਿਸੇ ਨੂੰ ਫਿਕਰ, ਧਾਰਾਂ ਉਹ ਕੱਢਦੀ ਰਹਿੰਦੀ ਆ, ਉਹਦੀ ਸੰਨੀ ਦੀ ਮਾਂ ਦੇ ਦੁੱਧ ਪਾਣੀ ਪਾ ਕੇ ਲੈ ਜਾਂਦੀ ਆ। ਹੈਂ,
ਉਹ ਚਲੋ ਕੋਈ ਨਹੀਂ, ਫਿਰ ਕੀ ਆ, ਸਿਆਣੇ ਧਾਰੀ ਕੱਢ ਦਿੰਦੇ ਆ, ਕੋਈ ਗੱਲ ਨਹੀਂ।
ਜਦੋਂ ਉਹਨੇ ਮੁੱਢ ਬੰਨਿਆ ਵੀ ਵੱਖ ਹੋਣਾ, ਤੇ ਹੁੰਦੇ ਕਿਉਂ ਨਹੀਂ ਹੁਣ?
ਉਹ ਆਖਿਆ ਤੇ ਕੱਲ ਮੈਂ ਹੈਗਾ ਸੀ ਤੇ ਕੱਲ ਫਿਰ ਸਿਹਤ ਨਹੀਂ ਠੀਕ ਤੇ ਮੈਂ ਆਪਣੇ ਜ਼ਿਆਦਾ ਕੰਮ ਵਿਗੜ ਜੇ।
ਸਿਹਤ ਨੂੰ ਗੋਲੀ ਵੱਜੀ ਸੀ ਉਹਦੀ ਨੂੰ, ਬਹਾਨੇ ਬਣਾ ਬਣਾ ਕੇ ਤੁਸੀਂ ਰੋਜ਼ ਲੜਾਈਆਂ ਕਰਦੇ ਹੋ।
ਉਹ ਮੈਂ ਤੇ ਉਹ ਆਖਿਆ, ਮੈਂ ਕਿਹਾ ਜੇ ਹੁਣ ਚੱਲ ਗਏ ਨਾ, ਉਹਨੇ ਜ਼ਿਆਦਾ ਕੰਮ ਵਾਗੇ ਮੁੜ ਕੇ ਹਸਪਤਾਲ ਤੁਰੇ ਫਿਰਾਂਗੇ, ਕੀ ਫਾਇਦਾ ਹੋਣਾ ਵਾ?
ਚੱਲ ਹੁਣ ਤੇ ਠੀਕ ਆ ਨਾ, ਨਾ ਕੋਈ ਕੰਮ ਕਾਰ ਕਰਦਾ ਵਾ ਹੈ, ਮੈਂ ਨੌਕਰ ਲੱਗਾ ਤੁਹਾਡਾ, ਮੈਂ ਪੱਠੇ ਪਾਈ ਜਾਵਾਂ, ਉਹ ਧਾਰਾਂ ਕੱਢਿਆ ਕਰੇ, ਨਾਲੇ ਗੋਹਾ ਸੁੱਟਿਆ ਕਰੇ, ਤੇ ਤੁਸੀਂ ਚੁੱਪ ਕਰਕੇ ਤੇ ਦੁੱਧ ਪਾਣੀ ਲਿਆ ਕੇ ਤੇ ਗਾਂਹ ਜਾਇਆ ਕਰੋ।
ਹੁਣ
ਮੈਂ ਗੱਲਾਂ ਸੁਣਨ ਨੂੰ।
ਉਹ ਭਾਜੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਅਸੀਂ ਵੀ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ ਮੁੜ ਕੇ, ਠੀਕ ਨੀ? ਤੇ ਕੋਈ ਗੱਲ ਨਹੀਂ, ਫਿਰ ਕੀ ਜੇ ਤੁਸੀਂ ਪੱਠੇ ਅੱਜ ਪਾ ਦੋਗੇ ਤੇ ਕੋਈ ਗੱਲ ਨਹੀਂ, ਬਾਕੀ ਨਿਆਣੇ ਪਾਉਂਦੇ ਹੀ ਆ ਬਾਕੀ।
ਅੱਜ ਪਾ ਦੋਗੇ, ਅੱਗੇ ਨਹੀਂ ਮੈਂ ਪਾਉਂਦਾ। ਜਾ ਉਹਨਾਂ ਨੂੰ ਬਾਲ ਉੱਥੇ, ਮੈਂ ਪੱਠੇ ਕੁਤਰ ਕੇ ਆਇਆ ਈ।
ਚਲੋ ਠੀਕ ਆ,
ਬਾਲ ਬਾਲ ਮੁਕਾ ਇਹਨਾਂ ਦਾ ਕੰਮ, ਇਹਨਾਂ ਦਾ ਨਹੀਂ ਹੁਣ ਟਾਈਮ ਲੰਘਣਾ।
ਚਲੋ ਠੀਕ ਆ ਜੀ। ਯਾਰ ਇਹਨਾਂ ਨੂੰ ਨਾ ਖੜਨਾ ਹੀ ਪੈਣਾ ਵਾ, ਵੱਡਾ ਭਾਈ ਤੇ ਬੋਲਣ ਲੱਗਿਆ ਵੇਦਾ ਕੁਛ ਨੀਗਾ ਹੈ, ਪੱਠੇ ਮੈਂ ਪਾਉਣ ਡਿਆ ਵਾਂ, ਐਉਂ ਆ ਜਾਊਂ ਆ, ਉਹ ਜੇ ਗੱਲ ਵਾ ਹੈ। ਪਰ ਨਾ ਇਹਨਾਂ ਨੂੰ ਹੁਣ ਜਾ ਕੇ ਇਹ ਗੱਲ ਕਹਿਣੀ ਆ ਵੀ ਭਰਾ ਚੁੱਪ ਕਰਕੇ ਅੱਡ ਹੋ ਜਾਓ, ਤੇ ਨਹੀਂ ਜਾਂ ਫਿਰ ਉਹਦੇ ਮਿੰਤਰਲਾ ਕਰਕੇ ਨਾਲ ਨਾਲ ਰਹਿ ਪੋਦੇ। ਹੱਦ ਹੋਈ ਹੈ ਯਾਰ ਇਹਨਾਂ ਵਾਲੀ। ਉਹ ਮੇਰੀ ਗੱਲ ਸੁਣ, ਜੇ ਅੱਡ ਹੋਣ ਦੀ ਖੁੱਤ ਛੇੜੀ ਆ ਨਾ ਤੇ ਹੁਣ ਅੱਡ ਹੋ ਜਾਓ। ਭਾਜੀ ਨੇ ਮੈਨੂੰ ਉੱਥੇ ਪੱਠੇ ਕੁੱਤਰਨ ਨੇ ਫੇਰ ਕਿਹਾ ਵਾ
ਕੀ ਕਿਹਾ ਵਾ ਹੁਣ?
ਵੀ ਜਾ ਸੱਦ ਕੇ ਲਿਆ ਆਪਣੇ ਪਰਿਵਾਰ ਨੂੰ, ਤੇ ਜਿਹੜਾ ਕੰਮ ਆ ਤੇ ਉਹਨੇ ਬੇੜ ਤੋਂ ਪਰੇ।
ਕੋਈ ਗੱਲ ਨਹੀਂ।
ਨਾਲੇ ਇਦਾਂ ਕਹਿੰਦੇ ਆ, ਨਾਲੇ ਕਹਿੰਦੇ ਦੁੱਧ ਵੀ ਪੀਂਦੇ ਆ, ਪੱਠਾ ਦੱਸਿਆ ਤੇ ਕੋਈ ਪਾਉਂਦਾ ਕੋਈ ਨਹੀਂ ਤੁਹਾਡਾ।
ਅੱਛਾ, ਸਾਡਾ ਦੁੱਧ ਵੀ ਚੁਭਣ ਡੈ ਪਿਆ ਵਾ ਹੈ। ਉਹ ਜਿਹੜੀਆਂ ਮੱਝਾਂ ਵਾ ਆਪਣੇ ਪੇਕਿਆਂ ਤੋਂ ਲੈ ਕੇ ਆਈ ਆ। ਇਹ ਜਿਹੜੀਆਂ ਮੱਝਾਂ ਵਾ ਨਾ, ਇਹ ਮੇਰੇ ਸਹੁਰੇ ਨੇ ਬੱਧੀਆਂ ਹੈਗੀਆਂ, ਠੀਕ ਆ ਨਾ? ਤੇ ਇਹਦਾ ਵੀ ਉਹਨਾਂ ਸਹੁਰਾ ਤਾਂ ਉਹਨਾਂ ਹੀ ਮੇਰਾ ਵਾ। ਕਿੱਡੇ ਹੱਕ ਜਮਾਉਂਦੀ ਫਿਰਦੀ ਆਪਣੇ।
ਗੱਲ ਸੁਣ ਲੈ ਇੱਕ ਹੋਰ, ਰੋਜ਼ ਮੇਰੇ ਕੋਲ ਬੇਇੱਜ਼ਤੀ ਨਹੀਂ ਗੀ ਕਰਾਈ ਜਾਂਦੀ, ਠੀਕ ਨੀ? ਜੋ ਵੀ ਗੱਲ ਹੈਗੀ ਆ ਨਾ ਤੇ ਚੱਲ ਅੱਜ ਬਹਿ ਕੇ ਨਿਬੇੜਦੀ ਏ।
ਗੱਲ ਵੀ ਨਿਬੇੜ ਲੈਨੇ ਆ, ਐਡੀ ਕਾਹਲੀ ਕਾਹਦੀ ਆ? ਤੇ ਨਾਲੇ ਜੋ ਜੋ ਮੈਂ ਕਹੂੰਗੀ ਨਾ, ਮੇਰੀ ਹਾਂ 'ਚ ਹਾਂ ਮਿਲਾਉਣੀ ਜੇ, ਠੀਕ ਆ ਨਾ? ਜੇ ਆਪਣੇ ਭਰਾ ਦੀ ਸਾਈਡ ਲੱਲੀ ਤੇ ਮੈਂ ਨਹੀਂ ਜੇ ਗੱਲ ਨਿਬੜ ਦੇਣੀ, ਮੈਂ ਖਲਾਰਾ ਪਾ ਦੇਣਾ ਜੇ ਫਿਰ।
ਉਹ ਯਾਰ ਡਬਲ ਡਬਲ ਤੇ ਸਮਾਨ ਵਾ, ਤੇਰਾ ਦਿਮਾਗ ਨਹੀਂ ਕੰਮ ਕਰਦਾ?
ਤੇ ਜਿੱਥੇ ਜਿੱਥੇ ਮੈਂ ਉਂਗਲ ਰੱਖਤੀ ਨਾ, ਉਹ ਚੀਜ਼ਾਂ ਮੈਂ ਲੈਣੀਆਂ ਜੇ ਫਿਰ। ਫਿਰ ਨਾ ਕਿਉਂ ਵੀ ਮੈਂ ਬੋਲੀ ਆ, ਮੈਂ ਆਹ ਕੀਤਾ, ਮੈਂ ਉਹ ਕੀਤਾ ਵਾ। ਜੇ ਗੱਲ ਕਰਨੀ ਜੇ ਨਾ, ਨਿੱਤਰ ਕੇ ਕਰਨੀ ਜੇ ਹੁਣ ਸਾਹਮਣੇ।
ਉੱਥੇ ਬਹਿਣਾ ਵਾ ਨਾ, ਸਾਡੇ ਤੋਂ ਫਿਰ ਵੀ ਸੀਨੀਅਰ ਵਾ, ਉਹ ਚੱਜ ਸਵਾਦ ਦੀ ਗੱਲ ਕਰੀ।
ਕੋਈ ਗੱਲ ਨਹੀਂ, ਬਥੇਰੀ ਇੱਜ਼ਤ ਕੀਤੀ ਇਹਨਾਂ ਦੀ ਮੈਂ, ਇਹਨਾਂ ਨੂੰ ਇੱਜ਼ਤ ਕਰਾਉਣੀ ਕਦੋਂ ਆਈ ਆ? ਗੱਲਾਂ ਵੇਖ ਕਿੱਦਾਂ ਦੀਆਂ ਕਰਦੇ ਆ। ਹੁਣ ਤੁਹਾਡੇ ਸਾਹਮਣੇ ਦੀ ਗੱਲ ਆ ਨਾ ਵੀ ਦੁੱਧ ਵੀ ਸੁਣਾਉਣ ਡਿਆ ਵੀ ਦੁੱਧ ਪੀਂਦੇ ਆ। ਕੀ ਗੱਲ ਵਾ, ਪੀਣਾ ਨੀ ਦੁੱਧ ਆਪਾਂ?
ਚੱਲ ਪੱਠੇ ਤੇ ਭਾਜੀ ਪਾਉਂਦਾ ਅੱਗੇ ਵੀ, ਜਾਂ ਨਿਆਣੇ ਪਾਉਂਦੇ ਹੁੰਦੇ, ਅਸੀਂ ਤੇ ਕਦੇ ਹੱਥ ਨਹੀਂ ਲਾਇਆ। ਤੇ ਤੇ ਨਾਲੇ ਤੂੰ ਕਿਹੜੀਆਂ ਧਾਰਾਂ ਕੱਢਦੀ ਰਹੀ ਆ?
ਤੇ ਸਾਂਝ ਕਰਦੇ ਆ ਨਹੀਂ ਨਾ ਕੱਢੀਆਂ।
ਉਹ ਉਹ ਆਪਣੇ ਥਾਂ ਸੱਚੇ ਆ।
ਕੋਈ ਗੱਲ ਨਹੀਂ, ਸੱਚੇ ਆ। ਹੁਣ ਉੱਥੇ ਜਾ ਕੇ ਨਾ ਹਾਂ ਗੱਲਾਂ ਨਾ ਦਰਾਉਣ ਡੈ ਪਿਓ, ਮੈਨੂੰ ਕਰਨ ਦਿਓ ਗੱਲ ਹੁਣ।
ਉਹ ਚੱਲ ਯਾਰ, ਜੋ ਵੀ ਕਰਨਾ ਨਾ ਤੇ ਜਾ ਕੇ ਗੱਲ ਨਿਬੇੜੋ ਪਰੇ। ਤੇ ਮੈਂ ਦੱਸਿਆ ਕਿ ਰੋਜ਼ ਮੇਰੇ ਕੋਲ ਤੁੰਬੇ ਨਹੀਂ ਤੜਾਏ ਜਾਂਦੇ।
ਕੋਈ ਨਹੀਂ, ਮੁਕਾ ਦਿੰਨੇ ਗੱਲ ਅੱਜ।
ਆਹੋ।
ਤੇ ਪਰ ਮੇਰੀ ਗੱਲ 'ਚ ਬੋਲਿਓ ਨਾ ਬਹੁਤਾ ਤੇ ਨਾ ਮੇਰੇ ਲੱਖਾਂ ਹੀ ਕੱਢਿਓ।
ਉਹ ਨਹੀਂ ਬੋਲਦੇ ਯਾਰ। ਚਲਾ।
ਚਲੋ।
ਗੱਲ ਦੀ ਬਾਤ ਨਹੀਂ, ਮੈਂ ਤਾਂ ਦੋ ਸਾਲ ਨਿਕਲ ਜਾਣਗੇ।
ਹੁਣ ਨਾ ਗੱਲ ਕਰ ਲੈਣ ਦਿਓ ਮੈਨੂੰ ਹੁਣ ਸਾਰੀ।
ਪਰ ਤੂੰ ਨਾ ਰਹਿਣ ਦੇ ਤਾਂ ਕਿਸੇ ਜੋਗਾ ਵੀ।
ਤੁਸੀਂ ਨਾ ਵਿੱਚ ਬੋਲਿਓ ਹੁਣ, ਮੈਨੂੰ ਪਤਾ ਵਾ ਤੁਹਾਡਾ, ਤੁਸੀਂ ਕੋਈ ਨਾ ਕੋਈ ਗੱਲ ਛੇੜਨੀ ਹੈ ਵਿੱਚ।
ਉਹ ਨਹੀਂ ਬੋਲਦਾ, ਚਲਾ ਗਾ।
ਆਹ ਚਲੋ।
ਭਾਜੀ, ਆਓ ਕੀਤੇ ਸਾਰੇ ਜਣੇ ਤਿਆਰ ਤੇ ਆਓ ਗੱਲ ਨਿਬੇੜੀਏ।
ਹੁਣ ਤਾਂ ਨਹੀਂ ਬਿਮਾਰ ਕੋਈ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਗੀ ਇਹੋ ਜੀ।
ਚੱਲ ਮੈਂ ਆ ਗਿਆ ਪੱਠੇ ਪਾ ਕੇ।
ਆਹੋ, ਆਜੋ ਆਜੋ ਫਿਰ।
ਅਰੇ ਬਾਅਦ ਚ ਲਾਉਣਾ ਇਹਨਾਂ ਦਾ ਸਿਆਪਾ, ਨਿਬੇੜ ਹੀ ਲਈਏ ਪਹਿਲਾਂ।
ਲੈ ਗੱਲਾਂ ਤਾਂ ਬੜੀਆਂ ਕਰਦੇ ਸੀ ਵੰਸਵਨੀਆਂ, ਪਹੁੰਚੇ ਕਿਉਂ ਨਹੀਂ ਅਜੇ ਤੱਕ? ਹੈ
ਤੈਨੂੰ ਮੈਂ ਆਖਿਆ ਜ਼ਬਾਨ ਆਪਣੀ ਅੰਦਰ ਰੱਖ, ਆਪੇ ਆਏ ਤੇ।
ਮੇਰੀ ਜ਼ੁਬਾਨ ਅੰਦਰ ਹੀ ਆ, ਤੇ ਨਾਲੇ ਨਾ ਹੁਣ ਗੱਲ ਕਰ ਲਿਓ, ਗੂੰਗੇ ਨਾ ਬਣੇ ਰਿਓ।
ਗੁੰਗਾ ਯਾਰ ਮੈਂ ਕਿ ਬਣਨਾ ਨਾ ਵਾ ਜੋ ਹੈਗਾ ਤਾਂ ਸਭ ਸਭ ਕੁਝ ਸਾਹਮਣੇ ਇੱਥੇ, ਉਹ ਨਿਕੰਮੀਆਂ ਗੱਲਾਂ ਕਰੀ ਜਾਂਦੀ ਆ।
ਪਤਾ ਮੈਨੂੰ ਤੁਹਾਡਾ। ਮੈਂ ਨਕਮੀਆਂ ਕਰਦੀ, ਆਏ ਕਿਉਂ ਨਹੀਂ ਅਜੇ ਤੱਕ ਫਿਰ ਉਹ?
ਓਏ ਆਏ ਤੇ ਸਿਰ ਨਾ ਖਾ ਮੇਰਾ ਬਹੁਤਾ।
ਮੈਂ ਸਿਰ ਖਾਣੀ।
ਲੈ।
ਆ ਜਾ ਆ ਜਾ। ਹੂੰ ਬੈਠੇ।
ਹਾਂਜੀ ਹਾਂਜੀ, ਆਜੋ ਭਾਈ।
ਓ ਵਾਹਿਗੁਰੂ ਤੇਰਾ।
ਵੇਖਾਂ ਕਿੱਦਾਂ ਆਈ ਆ ਟੌਰ ਦੇ ਨਾਲ, ਹੋਣਾ ਤੇ ਉਹੀ ਆ ਜੋ ਮੈਂ ਚਾਹੁੰਨੀ ਆ, ਜੋ ਮਰਜ਼ੀ ਕਰਦੀ ਫਿਰ।
ਮੈਂ ਕਹਿਣ ਡਿਆ ਵੀ ਕਣਕ ਤੇ ਹੁਣ ਬੀਜੀ ਆ, ਪਾਣੀ ਦੋ ਤਿੰਨ ਲੱਗਣੇ ਆ ਤੇ ਚਲੋ ਖਾਦਾਂ ਪੈਣੀਆਂ ਤੇ ਸਪਰੇਅ ਹੋਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪੈਲੀਆਂ ਤੇ ਜਿਹੜੀਆਂ ਉਹ ਤੇ ਜਦੋਂ ਕਣਕ ਵਾਲੀਆਂ ਵਿਹਲੀਆਂ ਹੋਣਗੀਆਂ, ਝੋਨਾ ਲਾਉਣ ਤੋਂ ਪਹਿਲਾਂ ਮੁੜ ਕੇ ਆਪੋ ਆਪਣੀਆਂ ਸਾਂਭ ਲਿਓ।
ਆਹੋ, ਇਸ ਤਰ੍ਹਾਂ ਹੀ ਹੋਣੀ ਹੁਣ ਤੇ ਫਿਰ।
ਜਿਹੜਾ ਪਾਸਾ ਤੈਨੂੰ ਚੰਗਾ ਲੱਗੂਗਾ, ਅੱਧੀ ਜ਼ਮੀਨ ਆਪਣੀ ਉਸ ਬੰਨੇ ਵਾਲੀ, ਉਹ ਮੁੜ ਕੇ ਆਪਾਂ ਪੱਕੀ ਕਰਾ ਲਾਂਗੇ, ਉਹਦਾ ਤਾਂ ਕੋਈ ਝਗੜਾ ਨਹੀਂ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ।
ਇੱਕ ਮੋਟਰ ਤੂੰ ਰੱਖ ਲਈ, ਇੱਕ ਅਸੀਂ ਰੱਖ ਲਾਂਗੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਮੁੱਕੀ ਨਾ ਗੱਲ?
ਹਾਂਜੀ ਹਾਂਜੀ।
ਹੁਣ ਆ ਗਈ ਗੱਲ ਘਰ ਤੇ।
ਹਾਂਜੀ।
ਰੋਟੀ ਪਾਣੀ ਆਪਣਾ ਅੱਡ ਕਰੋ ਘਰ ਤੇ, ਹੁਣ ਤੈਨੂੰ ਪਤਾ ਇਹੋ ਇੱਕੋ ਹੀ ਆ, ਇਕੱਠਾ ਹੀ ਹੈ ਸਾਰਾ।
ਹਾਂਜੀ।
ਤੇ ਜਿਹੜਾ ਪਾਸਾ ਲੈਣਾ ਵਾ, ਦੋ ਇਹ ਦੋ ਬੈੱਡਰੂਮ ਆ, ਹੈਂ ਸਟੋਰ ਵਾ, ਚੱਲ ਸਟੋਰ 'ਚ ਸਮਾਨ ਤੁਹਾਡਾ ਵੀ ਪਿਆ ਥੋੜਾ ਬਹੁਤਾ, ਸਾਡਾ ਵੀ ਪਿਆ ਵਾ।
ਹਾਂਜੀ ਹਾਂਜੀ। ਹਾਂਜੀ।
ਤੇ ਇੱਕ ਇੱਕ ਬੈੱਡਰੂਮ ਰੱਖ ਲਓ ਤੇ ਦੋ ਹੀ ਬਾਥਰੂਮ ਆ, ਇੱਕ ਧਿਰ ਬਾਹਰ ਵਾਲਾ ਵਰਤੀ ਜਾਓ, ਇੱਕ ਜਿਹੜਾ ਅੰਦਰ ਵਾਲਾ ਵਰਤੀ ਜਾਓ। ਤੇ ਡਰਾਇੰਗ ਰੂਮ ਰਹਿਣ ਤੋਂ ਸਾਂਝਾ, ਜਿਹੜਾ ਭੈਣ ਭਰਾ ਆਵੇ ਉਹ ਚੱਲ ਇੱਥੇ ਘੜੀ ਬਹਿ ਜਾਏ, ਕੋਈ ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਛਕ ਲਿਆ। ਨਾਲੇ ਰਸੋਈਆਂ ਵੀ ਦੋ ਆ, ਇੱਕ ਰਸੋਈ ਤੁਸੀਂ ਰੱਖ ਲਓ, ਇੱਕ ਇਹ ਰੱਖ ਲੈਣ, ਤੁਸੀਂ ਆਪਣਾ ਰੋਟੀ ਪਾਣੀ ਉਧਰ ਬਣਾਈ ਜਾਓ, ਇੱਧਰ ਬਣਾਈ ਜਾ।
ਮੈਂ ਦੱਸਦੀ ਆ ਵੀ ਕਿੱਦਾਂ ਵੰਡ ਕਰਨੀ ਆ, ਠੀਕ ਆ ਨਾ? ਜਿਹੜੀ ਅੰਦਰ ਵਾਲੀ ਰਸੋਈ ਆ ਨਾ, ਉਹ ਲੈਣੀ ਆਪਾਂ, ਤੇ ਜਿਹੜਾ ਅੰਦਰ ਬਾਥਰੂਮ ਆ ਉਹ ਵੀ ਸਾਡਾ ਜੀ, ਠੀਕ ਆ ਨਾ?
ਠੀਕ ਹੈ। ਹੂੰ।
ਆਹੋ, ਤੇ ਬੈੱਡਰੂਮ ਤੇ ਪਤਾ ਹੀ ਆ ਅੱਗੇ ਆਪੋ ਆਪਣੇ ਆ, ਤੇ ਡਰਾਇੰਗ ਰੂਮ ਜਿੱਦਾਂ ਕਿਹਾ ਵਾ, ਚਲੋ ਪ੍ਰਾਹੁਣੇ ਕਿਹੜੇ ਰੋਜ਼ ਤੁਰੇ ਆ, ਕੋਈ ਨਹੀਂ ਕਰ ਲੈਣ ਜਿੰਨਾ ਚਿਰ ਵੱਖਰਾ ਘਰ ਨਹੀਂ ਬਣਦਾ।
ਹੂੰ।
ਪਰ ਆਹ ਦੋ ਚੀਜ਼ਾਂ ਜਿਹੜੀਆਂ ਇਹ ਮੇਰੀਆਂ ਜੇ। ਨਾਲੇ ਨਾ ਸੁਣ ਲਓ ਸਾਰੇ ਜਾਣੇ, ਸਾਡਾ ਸਮਾਨ ਵਾ ਜ਼ਿਆਦਾ ਤੇ ਸਟੋਰ ਵੀ ਆਪਾਂ ਰੱਖਣਾ ਜੇ।
ਨਹੀਂ ਕੀ ਗੱਲ, ਤੈਨੂੰ ਸਾਰਾ ਕੁਝ ਚਾਹੀਦਾ? ਪਹਿਲੀ ਗੱਲ ਤੇ ਤੇਰਾ ਮਤਲਬ ਕੀ ਹੈ ਜਦੋਂ ਮਨਜਿੰਦਰ ਬੈਠਾ ਵਾ, ਤੂੰ ਆਪੇ ਚੀਜ਼ਾਂ ਵੰਡਣ ਲੱਗ ਪਈ ਆ, ਮੈਂ ਨਹੀਂ ਲਾਗੋਂ ਕੋਈ ਗੱਲ ਕਰ ਸਕਦੀ।
ਨਾ ਮਨਜਿੰਦਰ ਨੇ ਰੋਟੀਆਂ ਪਕਾਉਣੀਆਂ ਵਾ?
ਨਹੀਂ ਹੁਣ ਵੰਡ ਵੰਡਾਈ ਹੋਣ ਦੋਗੀਆਂ ਕਿ ਲੜੀ ਜਾਓਗੀਆਂ?
ਤੇ ਵੰਡ ਵੰਡਾਈ ਤੇ ਹੋਣ ਡਈ ਆ। ਹੁਣ ਬੋਲੇ ਤੇ ਭੈਣ ਜੀ ਆ, ਮੈਂ ਥੋੜੀ ਕੁਛ ਕਿਹਾ ਵਾ।
ਉਹ ਮੇਰੀ ਗੱਲ ਸੁਣ ਪਹਿਲੋਂ।
ਲੈ ਭੈਣ ਜੀ ਬੋਲੀ ਏ,
ਉਹ ਘੁੱਗੂਆ ਜਾ, ਇਹਨੂੰ ਸਮਝਾਉਂਦਾ ਨਹੀਂ ਕੋਈ।
ਮੈਂ ਤਾਂ ਕੋਈ ਨਹੀਂ ਗੀ ਲਾਗੋਂ।
ਉਹ ਮੈਂ ਤੇ ਸਮਝਾ ਕੇ ਲਿਆ ਪਰ ਨਹੀਂ ਜ਼ਬਾਨ ਦੀ ਰਹਿਣ ਦੀ।
ਦੱਸ ਹੁਣ ਮੈਂ ਦੱਸਣਾ ਨਹੀਂਗਾ ਵੀ ਕਿਹੜੀ ਚੀਜ਼ ਮੈਨੂੰ ਚਾਹੀਦੀ ਆ? ਹੱਦ ਹੋ ਗਈ ਤੁਹਾਡੇ ਵਾਲੀ।
ਜਦੋਂ ਸਾਰਿਆਂ ਨੂੰ ਇੱਕ ਇੱਕ ਚੀਜ਼ ਮਿਲ ਰਹੀ ਆ ਤੇ ਸਟੋਰ ਵੀ ਸਾਂਝਾ ਉਹਦੇ ਚ, ਚਲੋ ਇਹ ਵੀ ਸਮਾਨ ਥੋੜਾ ਬਹੁਤਾ ਰੱਖ ਲੈਣਾ, ਇਹਨਾਂ ਦਾ ਵੀ ਪਿਆਰ ਹੈ। ਇਹ ਹੁਣ ਕੱਲੀ ਸਟੋਰ ਲੈ ਕੇ ਬੈਠ ਜੇ ਤਾਂ ਉੱਥੇ ਦੂਜਾ ਤਰਪਾਲ ਬੰਨਣੀ ਬਾਹਰ।
ਨਾਲੇ ਮੇਰੀ ਵੀ ਸੁਣ ਲਓ, ਜਦੋਂ ਤੁਸੀਂ ਗੱਲਾਂ ਕਰਦੇ ਮੈਂ ਨੀ ਕੋਈ ਗੱਲ ਕੀਤੀ ਤੇ ਇਹਨੂੰ ਕੀ ਲੋੜ ਸੀ ਕਹਿਣ ਦੀ ਆਹ ਵੀ ਚੀਜ਼ ਮੈਂ ਲੈਣੀ, ਆਹ ਵੀ ਮੈਂ ਲੈਣੀ, ਤੇ ਮੈਂ ਉੱਥੇ ਵਿਹੜੇ 'ਚ ਧਰ ਲੈਣੀ ਆ ਚੀਜ਼ਾਂ।
ਨਹੀਂ ਤੇ ਹੁਣ ਮੈਨੂੰ ਪਤਾ ਮੈਂ ਆਪਣੀਆਂ ਚੀਜ਼ਾਂ ਕਿੱਦਾਂ ਰੱਖਣੀਆਂ ਵਾ। ਰਸੋਈ ਹੁਣ ਮੈਂ ਵਰਤਣੀ ਆ ਤੇ ਤੁਸੀਂ ਨਾ ਬੋਲੋ, ਨਹੀਂ ਬੋਲਣਾ ਤੇ।
ਤੈਨੂੰ ਬਹੁਤਾ ਪਤਾ ਨਾ। ਨਹੀਂ, ਸਭ ਕੁਝ ਤੈਨੂੰ ਹੀ ਚਾਹੀਦਾ, ਅਸੀਂ ਜਾ ਕੇ ਸੜਕ ਤੇ ਬਹਿ ਜਾਂਦੇ ਹਾਂ।
ਉਹ ਨਹੀਂ ਭਰਜਾਈ, ਜਾਣਾ ਕਿਸੇ ਨੇ ਨਹੀਂ ਕਿਹਾ ਕਿਤੇ। ਮੇਰੀ ਗੱਲ ਸੁਣ, ਤੂੰ ਨਾ ਆਪਣੀ ਜ਼ਬਾਨ ਅੰਦਰ ਰੱਖ। ਗੱਲ ਰਹਿ ਗਈ ਆ ਨਾ ਬਸ ਸਟੋਰ ਦੀ, ਠੀਕ ਆ? ਤੂੰ ਇਹ ਰੱਖ ਲਾ ਤੇ ਭਾਈ ਹੁਣ ਫਿਰ ਉਹ ਵੱਡਾ ਕਮਰਾ ਦੇ ਦੇ।
ਅੱਛਾ, ਉਹ ਐਡਾ ਵੱਡਾ ਕਮਰਾ ਹੈ, ਇਹਨਾਂ ਨੂੰ ਕਿੱਦਾਂ ਦੇ ਦੇ?
ਬਾਹਰ ਵਾਲਾ।
ਚੱਲ ਠੀਕ ਆ, ਮੰਨ ਲੈਨੀ ਆ ਮੈਂ। ਤੇ ਜਿਹੜਾ ਹਾਲ ਆ ਬਣਾਇਆ ਨਾ ਗੱਡੀਆਂ ਲਾਉਣ ਵਾਲਾ, ਉਹ ਫਿਰ ਸਾਡਾ ਜੀ। ਠੀਕ ਆ ਨਾ? ਹੁਣ ਹੁਣ ਤੇ ਹੋ ਗਈ ਵੰਡ।
ਹੁਣ ਕੂ ਤੈਨੂੰ ਪਤਾ ਲੱਗੇ, ਚੁੱਪ ਕਰਕੇ ਵੇਂਦਾ ਨਹੀਂ ਨਾ ਉਹਦੇ ਮੂੰਹ ਵੱਲ, ਤਾਂ ਹੀ ਤੇ ਸਿਰ ਤੇ ਚੜ੍ਹਨ ਡਈ।
ਪਤਾ ਕਿੱਡਾ ਵੱਡਾ ਕਮਰਾ ਵਾ, ਕਿੰਨਾ ਗਾਡਰਾਂ ਦਾ ਵਾ।
ਤੇ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਸਟੋਰ ਕਿਹੜਾ ਨਿੱਕਾ ਵਾ ਸਾਡਾ, ਠੀਕ ਨਹੀਂ? ਬਰਾਬਰ ਹੀ ਆ ਕੰਮ, ਕੋਈ ਗੱਲ ਨਹੀਂ। ਕੀ ਸਮਾਨ ਵੀ ਰੱਖਣਾ ਵਾ।
ਉਹ ਗੱਡੀਆਂ ਲਾਉਣ ਵਾਲਾ ਸਾਡਾ ਜੇ, ਫਿਰ ਆਪਾਂ ਗੱਡੀ ਲਾਇਆ ਕਰਨੀ ਆ।
ਇਹਨਾਂ ਨੂੰ ਤਾਂ ਪੁੱਛ ਲੈ ਪਹਿਲੋਂ।
ਉਹ ਗੱਡੀਆਂ ਲਾਉਣ ਵਾਲਾ ਸਾਰਾ ਹਾਲ ਤੈਨੂੰ ਦੇ ਦੇ, ਅਸੀਂ ਚੀਜ਼ਾਂ ਕਿੱਥੇ ਖਿਲਾਰਨੀਆਂ ਵਾ?
ਤੇ ਜਦੋਂ ਐਡਾ ਵੱਡਾ ਕਮਰਾ ਤੁਹਾਨੂੰ ਦੇਤਾ, ਉੱਥੇ ਖਿਲਾਰੋ।
ਅੱਛਾ, ਤੁਹਾਡੀਆਂ ਗਲਤੀਆਂ ਸਾਰੀਆਂ। ਜਦੋਂ ਮੈਂ ਤੁਹਾਨੂੰ ਆਂਦੀ ਸੀ ਵੀ ਬੁੱਢੀਆਂ ਨੂੰ ਬਿਠਾ ਲਓ ਨਾ, ਆਪਸ ਵਿੱਚ ਵੰਡ ਕਰ ਲਓ, ਤੁਹਾਨੂੰ ਕੀ ਲੋੜ ਸੀ ਕਹਿਣ ਦੀ ਵੀ ਤੂੰ ਵੀ ਆ ਜਾ ਤੇ ਉਹਨੂੰ ਵੀ ਸੱਦ ਲਿਆਈ। ਹੁਣ ਉਹ ਆਂਦੀ ਸਾਰਾ ਕੁਝ ਮੈਨੂੰ ਚਾਹੀਦਾ ਵਾ।
ਉਹ ਚੀਜ਼ਾਂ ਨੇ ਤੁਹਾਂ ਵਰਤਣੀਆਂ ਵਾ, ਤਾਂ ਹੀ ਕੰਮ ਸਿਆਪਾ ਨਿਬੜਨਾ ਸੀ।
ਚੀਜ਼ਾਂ ਵਰਤਣੀਆਂ
ਸਾਡੀਆਂ ਵੰਡੀਆਂ ਤੁਹਾਨੂੰ ਆਉਣੀਆਂ ਪਸੰਦ?
ਤੇ ਕੰਮ ਤੇ ਉਹ ਹੋਣਾ ਜੋ ਉਹਨੇ ਕਿਹਾ, ਮੇਰੀ ਤਾਂ ਕਿਸੇ ਨੇ ਮੰਨਣੀ ਨਹੀਂ।
ਤੇਰੀ ਕਿਉਂ ਨਹੀਂ ਮੰਨਣੀ? ਤੈਨੂੰ ਉਹ ਕਮਰਾ ਮਿਲ ਗਿਆ ਵੱਡਾ, ਤੂੰ ਉੱਥੇ ਆਪਣਾ ਰੱਖ ਲਈ ਸਮਾਨ, ਇਹ ਸਟੋਰ 'ਚ ਰੱਖ ਲੈ।
ਤੇ ਜੇ ਇਹੋ ਬੰਦਾ ਹੌਸਲੇ ਨਾਲ ਗੱਲ ਕਰ ਲੇ। ਮੈਂ ਦੱਸਾਂ, ਤੁਹਾਡੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ। ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਆਹ ਹਾਲ ਨਾ ਛੱਤੋ, ਉਹ ਪਰਲੇ ਮੱਝਾਂ ਵਾਲੇ ਬਰਾਂਡੇ ਲੈਂਟਰ ਵਾਲੇ ਨਾ ਛੱਤੋ, ਤੇ ਤੁਸੀਂ ਆਂਦੇ ਨਹੀਂ ਮੈਂ ਤੇ ਹਾਲ ਹੀ ਛੱਤਣੇ ਆ। ਉਦੋਂ ਦੀ ਕੋਠੀ ਪਾਈ ਹੁੰਦੀ ਦੂਜੀ, ਅੱਜ ਰਮਾਨ ਨਾਲ ਆਪੋ ਆਪਣੇ ਥਾਈਂ ਬਹਿ ਜਾਣਾ ਸੀ। ਵੱਡੀਆਂ ਵੱਡੀਆਂ ਚੀਜ਼ਾਂ ਨੂੰ ਹੱਥ ਮਾਰਦੇ ਸੀ ਤੇ ਇਕੱਠੇ ਰਹਿਣਾ, ਸਾਡਾ ਤੇ ਪਿਆਰ ਹੀ ਬੜਾ ਵਾ। ਹੁਣ ਦੱਸੋ।
ਉਹ ਬਥੇਰਾ ਪਿਆਰ ਹੀ ਬੁੱਢੀਆਂ ਦਾ ਬੇੜਾ ਗਰਕਦਾ, ਬੰਦੇ ਨੇ ਸਾਰੀ ਉਮਰ ਭਰਾ ਭਰਾ ਨਹੀਂ ਵੱਖ ਹੁੰਦੇ।
ਵੇਖਾਂ ਬੁੱਢੀਆਂ ਮਸ਼ਹੂਰ ਕਰ ਛੜੀਆਂ ਵਾ ਹੈ। ਪਹਿਲਾਂ ਮੇਰਾ ਮੇਕਅਪ ਮਸ਼ਹੂਰ ਕਰ ਛੜਿਆ, ਇਹ ਹਾਈ ਲੰਦੀ ਪਾਉਂਦੀ, ਇਹ ਹਾਈ ਆਹ ਕਰਦੀ ਆ। ਹੁਣ ਜੇ ਕਿਆ ਪੱਡ ਹੋ ਜਾਣੇ, ਹੁਣ ਹੀ ਬਿਮਾਰੀ ਪੈਣ ਡਈ ਆ। ਅਹੇ ਆ ਵੀ ਨਹੀਂ ਦੇਣਾ ਇਹਨਾਂ ਨੂੰ, ਆ ਵੀ ਨਹੀਂ ਦੇਣਾ ਇਹਨਾਂ ਨੂੰ, ਸਭ ਕੁਛ ਸਾਂਭ ਲਓ ਤੁਸੀਂ ਫਿਰ।
ਨਹੀਂ, ਮੈਨੂੰ ਇਹ ਦੱਸ, ਤੇਰੇ ਪੇਕਿਆਂ ਕੋਲ ਪੈਸੇ ਲੈ ਕੇ ਅਸੀਂ ਚੀਜ਼ਾਂ ਬਣਾਈਆਂ ਸੀ?
ਖਬਰਦਾਰ, ਖਬਰਦਾਰ ਜੇ ਮੇਰੇ ਪੇਕਿਆਂ ਨੂੰ ਕੋਈ ਗੱਲ ਕੀਤੀ ਤੇ। ਸੁਣਦੇ ਨਹੀਂ ਹੁਣ ਤੁਸੀਂ?
ਤੂੰ ਚੁੱਪ ਕਰ ਜਾ, ਤੂੰ ਵਾਅਦੇ ਤੂੰ ਕਰਨੀ ਆ।
ਹੈ ਮੇਰੇ ਪੇਕੇ ਰਾਜੇ ਆ, ਠੀਕ ਆ ਨਾ? ਲਾਗੇ ਬੰਨਿਆਂ ਨੂੰ ਚਿੱਟ ਸਾਰੇ ਪਾਸੇ।
ਉਹ ਜੀਵਨ, ਮੇਰੀ ਗੱਲ ਸੁਣ, ਪੇਕੇ ਸਾਰਿਆਂ ਦੇ ਰਾਜੇ ਹੁੰਦੇ ਆ, ਨਾਲੇ ਤੇਰੇ ਵੀ ਰਾਜੇ ਹੋ ਗਏ, ਇਹਦੇ ਵੀ ਰਾਜੇ ਹੋ ਗਏ ਹੈਂ, ਤੇ ਨਲਾਇਕ ਤੇ ਅਸੀਂ ਆ ਦੋਵੇਂ ਜਾਣੇ, ਠੀਕ ਆ ਕਿ ਨਹੀਂ? ਸਾਡੇ ਘਰ 'ਚ ਸਾਰਾ ਕੁਝ ਹੀ, ਇੰਨੀ ਬਰਕਤ ਸੀ ਤੇ ਅੱਜ ਟਕੇ ਟਕੇ ਦੀਆਂ ਗੱਲਾਂ ਹੋਣ ਡਈਆਂ ਸਾਡੇ ਤੇ।
ਮੇਰੀ ਗੱਲ ਸੁਣ ਲਾ, ਬਾਕੀ ਸਾਰਾ ਕੰਮ ਹੋ ਗਿਆ ਈ ਓ, ਤੇ ਡੰਗਰਾਂ ਦਾ ਕੰਮ ਰਹਿ ਗਿਆ, ਉਹ ਕਿਤਨਾ ਕਰਨੀ ਹੁਣ ਵੇਖ ਲਾ। ਮੁੜ ਕੇ ਨਾ ਮੇਰਾ ਸਿਰ ਖਾਈ।
ਇਹਨਾਂ ਨੂੰ ਪੁੱਛ ਲਓ ਸਿਆਣਿਆਂ ਨੂੰ।
ਸਾਨੂੰ ਕੀ ਪੁੱਛਣਾ ਵਾ? ਸਾਡੀ ਕਿਸੇ ਨੇ ਮੰਨਣੀ ਹੋਏ ਤੇ ਤਾਂ ਵਾ ਨਾ, ਅਸੀਂ ਜਿਹੜੀ ਚੀਜ਼ ਵੰਡਦੇ ਆ ਉਹ ਤੇ ਪਸੰਦ ਨਹੀਂ ਆਉਂਦੀ।
ਚੱਲ ਕੋਈ ਨਹੀਂ, ਫਿਰ ਉਹ ਵੀ ਮੈਂ ਹੀ ਵੰਡ ਦਿੰਨੀ ਆ।
ਹੂੰ
ਵੰਡ ਵੰਡ ਮੁਕਾ ਕੰਮ।
ਮੇਰੀ ਗੱਲ ਸੁਣੋ, ਦੋ ਮੱਝਾਂ ਵਾ, ਇੱਕ ਝੋਟੀ ਆ, ਤੇ ਜਿਹੜੀ ਝੋਟੀ ਆ ਨਾ ਉਹ ਮੈਨੂੰ ਬੜੀ ਪਸੰਦ ਵਾ।
ਕਿਸ ਤਰ੍ਹਾਂ ਕਰਨੀ ਆ? ਹੈਂ? ਆਹੋ। ਆਹੋ।
ਇੱਕ ਮੱਝ ਦੇ ਨਾਲ ਝੋਟੀ ਮੈਂ ਲੈਣੀ ਜੇ।
ਸਨੀ ਮੈਂ ਜਾਵਾਂ ਅੰਦਰ, ਵੀ ਚਾਚੀ ਕਿੱਦਾਂ ਬੋਲਣ ਡਈ ਮੰਮੀ ਨੂੰ।
ਉਹ ਮੇਰੀ ਗੱਲ ਸੁਣ, ਬੈਠੀ ਰਹਿ। ਡੈਡੀ ਨੇ ਮੈਨੂੰ ਮਨਾ ਕੀਤਾ ਵਾ, ਠੀਕ ਆ? ਉਹ ਗ- ਗੱਲ ਕਰਨ ਦੇ ਆਪੇ ਉਹਦੀ ਕਰ ਲੈਂਦੇ ਉਹਨਾਂ ਨੂੰ। ਉਹ ਵੀ ਦੋਵੇਂ ਆ ਤੇ ਡੈਡੀ ਹੋਣੀ ਵੀ ਦੋਵੇਂ ਆ। ਨਾ ਉਹਨਾਂ ਦੇ ਗਿਆ ਤੇ ਉਹਨਾਂ ਨੇ ਕਹਿਣਾ ਸਾਡੇ ਨਹੀਂ ਆਏ ਤੇ ਇਹ ਕਿਉਂ ਆ ਗਏ?
ਤੇ ਸਾਡੀ ਮਾਂ ਵੀ ਨੀ ਨਾ ਬੋਲਣ ਡਈ ਇੰਨਾ, ਤੇ ਉਹ ਕੀ ਕਰਨਗੇ ਆਣ ਕੇ? ਉਹ ਕਿੱਦਾਂ ਬੋਲਣ ਡਈ ਚਾਚੀ ਵੇ।
ਯਾਰ ਹੁਣ ਮੈਨੂੰ ਡੈਡੀ ਨੇ ਮਨਾ ਕੀਤਾ, ਹੁਣ ਮੈਂ ਕਿੱਦਾਂ ਜਾਵਾਂ? ਡੈਡੀ ਨੇ ਜੋ ਕਰਨਾ ਚੰਗਾ ਹੀ ਕਰਨਾ, ਕੋਈ ਗੱਲ ਨਹੀਂ, ਬੈਠੀ ਰਹਿ ਆਰਾਮ ਨਾਲ।
ਤੁਹਾਨੂੰ ਨੀ ਪਤਾ ਸਨੀ, ਚਾਚੀ ਕਿੰਨੀ ਚਲਾਕ ਵਾ।
ਚੁੱਪ ਕੀਤੀ ਰਹਿ, ਜੋ ਵੀ ਹੋਣਾ ਵਾ ਪਤਾ ਲੱਗ ਹੀ ਜਾਣਾ ਵਾ। ਡੈਡੀ ਨੇ ਸਾਰੀ ਉਮਰ ਘਰ ਸਾਂਭਿਆ ਵਾ, ਇੰਨਾ ਘਾਟਾ ਨਹੀਂ ਖਾਂਦਾ ਉਹ। ਜੋ ਵੀ ਹੋਣਾ ਵਾ ਬਰਾਬਰ ਹੀ ਹੋਣਾ ਵਾ, ਟੈਨਸ਼ਨ ਨਾ ਲੈ ਤੂੰ, ਬੈਠੀ ਰਹਿ ਆਰਾਮ ਨਾਲ।
ਨਹੀਂ ਜਾਂਦੀ ਕਹਿੰਦੇ ਵੇ।
ਉਹਨਾਂ ਦੇ ਆਉਣਗੇ ਤੇ ਫਿਰ ਆਪਾਂ ਜਾਵਾਂਗੇ।
ਉਹਨਾਂ ਦੇ ਨੂੰ ਆਉਣ ਦੀ ਕੀ ਲੋੜ ਵਾ? ਚਾਚੀ ਵੇਖਾਂ ਉਹਨੇ ਕਿਹਨੂੰ ਵਾਰੇ ਆਉਣ ਦੇਣਾ ਵਾ, ਕਿੱਦਾਂ ਬੋਲਦੀ ਐ।
ਉਹ ਚੱਲ ਸਾਡੇ ਕੋਈ ਨਹੀਂ, ਮੰਮੀ ਵੀ ਡੈਡੀ ਵੀ ਉੱਥੇ, ਮੰਮੀ ਵੀ ਉੱਥੇ, ਆਪੇ ਗੱਲ ਕਰ ਲੈਣਗੇ, ਸਾਨੂੰ ਨਹੀਂ ਲੋੜ ਜਾਣ ਦੀ।
ਸਾਡੇ ਨੂੰ ਤਾਂ ਗੱਲ ਹੀ ਨਹੀਂ ਆਉਣੀ ਹੈਗੀ।
ਆਰਾਮ ਨਾਲ ਬਹਿ ਜਾ ਬਸ।
ਆ ਵੇਖ ਲੋ ਨਿਆਂ ਵਾਲੀ ਗੱਲ। ਓਦਾਂ ਜਦੋਂ ਉਹਨੇ ਆਨੀ ਆ ਨਾ ਮੱਝਾਂ ਵੱਲ ਜਾ, ਉਦੋਂ ਆਂਦੀ ਮੈਨੂੰ ਮੁਸ਼ਕ ਆਉਂਦੀ ਆ, ਤੇ ਹੁਣ ਆਂਦੀ ਮੈਨੂੰ ਦੋ ਚਾਹੀਦੀਆਂ ਨੇ। ਹੱਦ ਹੋ ਗਈ ਇਹਦੇ ਆਈ, ਸਾਰਾ ਕੁਝ ਇਹਨੂੰ ਹੀ ਚਾਹੀਦਾ, ਸਾਨੂੰ ਨਹੀਂ ਚਾਹੀਦਾ ਹੈਗਾ।
ਉਹ ਚੱਲ ਦੋ ਹੀ ਲੈ ਲੋ, ਸਿਆਪਾ ਨਿਬੇੜੋ।
ਤੇ ਸਾਰਾ ਕੁਝ ਦੇ ਦੋ ਸਾਨੂੰ।
ਮਨਜਿੰਦਰ ਸਿੰਘ, ਮੇਰੀ ਗੱਲ ਸੁਣ, ਇਹ ਕਹਿੰਦੀ ਨਾ ਮੈਨੂੰ ਝੋਟੀ ਬੜੀ ਵਧੀਆ ਲੱਗਦੀ ਆ, ਝੋਟੀ ਵੀ ਲੈ ਲਓ, ਤੇ ਜਿਹੜੀ ਮੱਝ ਤੋਕੜਾ ਉਹ ਤੁਸੀਂ ਲੈ ਲਓ, ਤੇ ਜਿਹੜੀ ਦੂਜੀ ਆ ਸੱਜਰ ਉਹ ਅਸੀਂ ਲੈ ਲੈਂਦੇ ਆ।
ਹਾਂਜੀ ਹਾਂਜੀ।
ਤੁਸੀਂ ਦੋ ਲੈ ਲਓ, ਅਸੀਂ ਇੱਕ ਲੈ ਲੈਂਦੇ ਆ।
ਆ ਵੇਖ ਲੋ ਹੈ, ਇਹ ਮੇਰਾ ਵੱਡਾ ਭਰਾ ਵਾ, ਉਹਨੇ ਕੋਈ ਗਲਤ ਫੈਸਲਾ ਨਹੀਂ ਕਰਨਾ। ਦੁੱਧ ਪੀਣ ਇਹ ਤੇ ਪੱਠੇ ਪਾਉਣ ਨੂੰ ਅਸੀਂ ਲੈ ਲਈਏ, ਅਸੀਂ ਨੀ ਲੈਣਾ ਤੋਕੜ ਤਾਕੜ।
ਗੱਲ ਤੇ ਇਸ ਤਰ੍ਹਾਂ ਹੀ ਨਿਬੜਨੀ ਆ, ਜਿਹੜੀ ਸੱਜਰ ਸੂਈ ਆ ਨਾ ਉਹ ਫਿਰ ਇਹਨਾਂ ਰੱਖ ਲੈਣੀ ਆ।
ਕਿਉਂ ਰੱਖ ਲੈਣੀ ਆ?
ਉਹ ਤੁਸੀਂ ਪੱਠਿਆਂ ਵਾਲੀਆਂ ਸਾਨੂੰ ਦੇ ਦਿਓ ਹਾਂ, ਤੁਹਾਨੂੰ ਜਿਹੜੀ ਚੰਗੀ ਲੱਗਦੀ ਉਹ ਲੈ ਲਓ ਇੱਕ।
ਮੈਂ ਤਾਂ ਦੱਸਤਾ ਵਾ, ਜਿਹੜੀ ਸੱਜਰ ਆਪਾਂ ਰੱਖਣੀ ਆ ਤੇ ਝੋਟੀ ਜਿਹੜੀ ਉਹਨੂੰ ਪਸੰਦ ਬੜੀ ਸ਼ੁਰੂ ਤੋਂ, ਇਹ ਕਿਹੜੀ ਗੱਲ ਹੋਈ ਭਲਾ?
ਮੇਰੀ ਸੁਣ ਲਓ ਗੱਲ, ਝੋਟੀ ਨਹੀਂ ਜੇ ਮੇਰੇ ਵੱਲ ਜਾਂਦੀ ਨੀ, ਮੈਂ ਬੜੀ ਔਖੀ ਪਾਲੀ ਆ ਨਿੱਕੀ ਜੀ, ਤੇ ਮੈਂ ਦੁੱਧ ਛੱਡ ਛੱਡ ਕੇ ਨਾ ਤੇ ਆਖਿਆ ਵੀ ਚੱਲ ਕਿਤੇ ਇਹ ਵੱਡੀ ਹੋ ਜੂਗੀ ਤੇ ਕੋਈ ਪੈਸਾ ਵਟਾਂਗੇ। ਹੁਣ ਉਹ ਵੀ ਇਹ ਰੱਖ ਲੈ ਤੇ ਮੈਨੂੰ ਕੁਛ ਵੀ ਨਾ ਮਿਲੇ, ਮੈਨੂੰ ਕੀ ਲੋੜ ਏ ਗੋਹੇ ਕੂੜੇ ਨਾਲ ਮਰਦੀ ਰਹੀ ਆ।
ਉਹ ਚੱਲ ਏਦਾਂ ਕਰੋ, ਲੜਾਈ ਨਾ ਪਾਓ, ਇੱਕ ਮੱਝ ਰੱਖ ਲਓ ਜਿਹੜੀ ਤੁਹਾਨੂੰ ਤੁਸੀਂ ਸੱਜਰ ਰੱਖ ਲਓ, ਅਸੀਂ ਤੋਕੜ ਰੱਖ ਲੈਂਦੇ ਆ, ਤੇ ਜਿਹੜੀ ਝੋਟੀ ਉਹਦਾ ਮੁੱਲ ਪਾ ਲਓ। ਮਨਜਿੰਦਰ, ਜਾਂ ਤੇ ਪੰਦਰਾਂ ਹਜ਼ਾਰ ਤੁਸੀਂ ਦੇ ਦਿਓ ਸਾਨੂੰ, ਠੀਕ ਆ ਕਿ ਨਹੀਂ, ਤੇ ਝੋਟੀ ਰੱਖ ਲਓ, ਤੇ ਜਾਂ ਫਿਰ ਅਸੀਂ ਰੱਖ ਲੈਂਦੇ, ਅਸੀਂ ਤੁਹਾਨੂੰ ਪੰਦਰਾਂ ਦੇ ਦਿੰਦੇ ਆ।
ਦੱਸ
ਆ ਆਹ ਗੱਲ ਵਧੀਆ ਜੇ ਭਾਜੀ ਦੀ।
ਹੈਂ?
ਏਦਾਂ ਕਰੋ ਭਾਜੀ, ਪੰਦਰਾਂ ਹਜ਼ਾਰ ਸਾਨੂੰ ਦੇ ਦਿਓ, ਠੀਕ ਵਾ ਨਾ?
ਚਲੋ ਠੀਕ ਆ।
ਵੇਖ ਲਾ ਮੁੜ ਕੇ ਮੁੱਕਰੀ ਨਾ।
ਨਹੀਂ ਨਹੀਂ, ਠੀਕ ਆ ਠੀਕ ਆ ਠੀਕ।
ਠੀਕ ਆ ਨਾ ਹੁਣ?
ਹੁਣ ਖੁਸ਼ ਜੇ ਨਾ? ਹੁਣ ਮੱਝ ਵੀ ਤੁਹਾਨੂੰ ਚੰਗੀ ਮਿਲ ਗਈ ਜੇ। ਸਾਡੇ ਕੋਲ ਆ ਗਈ ਜੇ ਬੁੱਢੜ ਮੱਝ, ਤੇ ਤੁਹਾਡੇ ਕੋਲ ਜੇ ਮੱਝ ਦੂਜੇ ਸੂਏ ਜਿਹੜੀ ਸੂਈ ਝੋਟੀ, ਹੈਂ, ਤੇ ਪੰਦਰਾਂ ਹਜ਼ਾਰ ਤੁਹਾਨੂੰ ਉਹ ਮਿਲ ਜੂਗਾ।
ਠੀਕ ਹੈ ਜੀ।
ਹੁਣ ਕੋਈ ਲੜਾਈ ਨਹੀਂ, ਆਪੋ ਆਪਣੇ ਕੰਮ ਕਰੋ ਤੇ ਇੱਕ ਇੱਕ ਆਪਣੀ ਰਸੋਈ ਤੇ ਇੱਕ ਇੱਕ ਆਪਣਾ ਕਮਰਾ ਸਾਂਭੋ ਤੇ ਆਪੋ ਆਪਣੇ ਕੰਮ ਕਰੋ।
ਤੇ ਰਹਿ ਗਿਆ ਕੰਮ ਘਰ ਦੀ ਸਫਾਈ ਦਾ। ਇਹ ਨਹੀਂ ਵੀ ਅੱਡ ਹੋ ਗਏ ਆ ਤੇ ਮੁੜ ਕੇ ਥਾਂ ਨਹੀਂ ਖੁੰਝਣਾ ਕਿਸੇ ਨੇ, ਠੀਕ ਨਹੀਂ? ਅੱਧਾ ਇਹ ਕਰਿਆ ਕਰਨਾ, ਅੱਧਾ ਤੂੰ ਕਰਿਆ ਕਰਨਾ ਹੀ।
ਲੈ ਦੱਸ, ਹੁਣ ਮੇਰੀ ਰਸੋਈ ਆ ਤੇ ਮੈਂ ਹੀ ਸਾਫ਼ ਕਰਨੀ ਆ, ਇਹਨਾਂ ਨੇ ਆਪਣੀ ਕਰਨੀ ਆ।
ਠੀਕ ਆ? ਆਹੋ। ਉਹ ਨਾ ਵਿਹੜੇ 'ਚ ਗੰਦ ਪਿਆ ਰਿਹਾ ਵੀ ਉਹ ਚੁੱਕਣਗੇ ਤੇ ਉਹ ਚੁੱਕਣਗੇ, ਇਹ ਨਹੀਂ ਉਹ ਕੰਮ ਚੱਲਣੇ।
ਵਿਹੜੇ ਵਿੱਚ ਨਾ ਲੀਕ ਵਾ ਦੋ, ਅੱਧਾ ਮੈਂ ਹੁੰਜਾ ਕਰੂ, ਅੱਧਾ ਇਹ ਹੁੰਜਾ ਕਰਨਗੇ।
ਔਖਾ ਔਖੇ ਸੌਖੇ ਨਾ ਕੋਈ ਕੱਢ ਲਓ ਦੋ ਸਾਲ ਹੋਰ ਤੇ ਮੁੜ ਕੇ ਚੁੱਪ ਕਰਕੇ ਤੇ ਘਰ ਦਾ ਮੁੱਲ ਪਾ ਲਾਂਗੇ ਤੇ ਇੱਕ ਜਣਾ ਆਪਣੇ ਨਵੇਂ ਕਮਰੇ ਪਾ ਲਾਂਗੇ ਤੇ ਇੱਕ ਜਣਾ ਆਹ ਰੱਖ ਲਾਂਗੇ।
ਚੱਲ ਇਸ ਤਰ੍ਹਾਂ ਕਰ ਲਓ। ਠੀਕ ਆ।
ਤੁਹਾਨੂੰ ਤਾਂ ਹੋਏਗਾ ਇਹਨਾਂ ਤੋਂ ਡਰ, ਉਹ ਲੀਕਾਂ ਪਾਉਣ ਡਈ ਆ, ਕੱਲ ਨੂੰ ਆਖੂਗੀ ਵਿਹੜੇ 'ਚ ਕੰਧ ਕਰਨੀ ਆ।
ਕੋਈ ਗੱਲ ਨਹੀਂ, ਵੇਖ ਲਾਂਗੇ, ਜੇ ਕੰਧ ਮਾਰਨ ਦੀ ਲੋੜ ਪਈ ਨਾ ਤੇ ਕੰਧ ਵੀ ਮਾਰ ਲਾਂਗੇ। ਉਹਦਾ ਮੈਂ ਤੇ ਨਹੀਂ ਸੋਚਿਆ ਏ, ਹੁਣ ਵੱਡੀ ਭੈਣਾਂ ਵਰਗੀ ਆ ਹੈ, ਆਪੇ ਗੱਲ ਕੀਤੀ ਆ ਨਾ, ਫਿਰ ਤੁਸੀਂ ਕਹਿਣਾ ਵੀ ਤੂੰ ਬੋਲਦੀ ਆ।